ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪੰਜਵਾਂ ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗ ਸਗਲ ਸਿਆਣਪਾ ਭਜ ਪਾਰਬ੍ਰਹਮ ਨਿਰੰਕਾਰ। ਏਕ ਸਾਚੇ ਨਾਮ ਬਾਝੋ ਸਗਲ ਦੀਸੈ ਛਾਰ। ਸੋ ਪ੍ਰਭ ਜਾਣੀਐ ਸਤ ਸੰਗ ਗੁਰ ਪ੍ਰਸਾਦੀ ਬੁਝੀਐ। ਏਕ ਹਰ ਕੈ ਰੰਗ ਰਹਾਉ। ਸਰਣ ਸਮਰੱਥ ਏਕ ਕੇਰੀ ਦੂਜਾ ਨਾਹੀ ਠਾਉ। ਮਹਾ ਭਉਜਲ ਲੰਘੀਐ ਸਦਾ ਹਰਿ ਗੁਣ ਗਾਉ। ਜਨਮ ਮਰਨ ਨਿਵਾਰੀਐ ਦੁਖ ਨ ਜਮਪੁਰ ਹੋਏ। ਨਾਮ ਨਿਧਾਨ ਸੋਈ ਪਾਏ ਕਿਰਪਾ ਕਰੇ ਪ੍ਰਭ ਸੋਏ। ਏਕ ਟੇਕ ਆਧਾਰ ਏਕੋ ਏਕਾ ਮਨ ਜੋਰ। ਨਾਨਕ ਜਪੀਐ ਮਿਲ ਸਾਧ ਸੰਗਤ ਹਰ ਬਿਨ ਅਵਰ ਨ ਹੋਰ। ਏਕ ਟੇਕ ਆਧਾਰ ਏਕੋ ਏਕ ਕਾ ਮਨ ਜੋਰ। ਨਾਨਕ ਜਪੀਐ ਮਿਲ ਸਾਧ ਸੰਗਤ ਹਰ ਬਿਨ ਅਵਰ ਨ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਰਹਿਮਤ ਕੀਤੀ। ਰਾਗ ਆਸਾ ਮਹੱਲਾ ਪੰਜਵਾਂ ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਘਰ ਬਾਰਵਾਂ, ਬਾਰ੍ਹਵੇਂ ਘਰ 'ਚ ਇਸ ਸ਼ਬਦ ਨੂੰ ਗਾਇਨ ਕਰਨ ਦੀ ਤਾਕੀਦ ਤੇ ਬਾਰ੍ਹਵੇਂ ਘਰ ਦਾ ਪਹਿਲਾ ਸ਼ਬਦ ਹੈ ਤੇ ਲੜੀਵਾਰ ਦਾ ਆਸਾ ਰਾਗ ਦਾ ਇੱਕ ਸੌ ਛੱਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਪੰਜ ਅੰਗ ਤੇ ਸੁਸ਼ੋਭਿਤ ਹੈ। ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਬਾਰ੍ਹਵੇਂ ਘਰ ਤੇ ਸੁਰਤਾਲ 'ਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸੱਚੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸੋ ਪ੍ਰਭ ਜਾਣੀਐ ਸਦ ਸੰਗ ਸੋ ਪ੍ਰਭ ਜਾਣੀਏ। ਕਹਿੰਦੇ ਉਸ ਪ੍ਰਮਾਤਮਾ ਹਰੀ ਨੂੰ, ਉਸ ਨਿਰੰਕਾਰ ਨੂੰ ਜਾਣਨਾ ਕਰੀਏ ਕਿ ਸਦ ਸੰਗ ਹਮੇਸ਼ਾ ਨੇੜੇ ਵਸਦਾ ਜਾਣੀ, ਵੀ ਨੇੜੇ ਵਸ ਰਿਹਾ, ਨੇੜੇ ਸਾਂਭ ਰਿਹਾ, ਮੇਰੇ ਨਾਲ ਹੈ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਕਹਿੰਦੇ ਭਾਈ ਇਹ ਸਮਝ ਲਈ ਨਿਸ਼ਾਨੀ ਇਹ ਹੈ, ਜੇ ਤੂੰ ਬੁਰਾ ਨਹੀਂ ਕਰਦਾ ਤੇ ਇਹਦਾ ਮਤਲਬ ਤੂੰ ਨੇੜੇ ਸਮਝਦਾ ਉਹਨੂੰ। ਜੇ ਬੁਰਾ ਆਉਂਦਾ ਮਨ ਵਿੱਚ, ਇਹਦਾ ਮਤਲਬ ਨੇੜੇ ਸਮਝਿਆ ਨਹੀਂ, ਸਿਰਫ ਬੋਲ ਬੋਲਦਾ ਹੀ ਹੈ ਵੀ ਮੈਂ ਜਾਣਦਾ। ਨਹੀਂ ਭਾਈ, ਜੇ ਨੇੜੇ ਸਮਝਦਾ ਤਾਂ ਬੁਰਾ ਨਹੀਂ ਕਦੇ ਕਰੇਗਾ। ਇਸ ਲਈ ਗੁਰ ਪ੍ਰਸਾਦੀ ਬੁਝੀਐ ਏਕ ਹਰ ਕੈ ਰੰਗ ਰਹਾਉ। ਗੁਰੂ ਦੀ ਕਿਰਪਾ ਦੇ ਨਾਲ ਬੁੱਝਣਾ ਕਰੀਏ, ਜਾਣਨਾ ਕਰੀਏ ਕੀ ਏਕ ਹਰ ਕੈ ਰੰਗ, ਉਸ ਇੱਕ ਹਰੀ ਦੇ ਰੰਗ ਨੂੰ ਜਾਣਨਾ ਕਰੀਏ, ਉਹਦੇ ਨਾਲ ਜੁੜਨਾ ਕਰੀਏ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਜਿਹਨੂੰ ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ, ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਬਾਣੀ ਵੀ ਇੱਕੇ ਦੀ, ਗੁਰੂ ਵੀ ਇੱਕੋ ਹੈ ਤੇ ਇੱਕੋ ਦੀ ਹੀ ਵਿਚਾਰ ਹੈ। ਇਸ ਲਈ ਰਾਗ ਆਸਾ ਮਹੱਲਾ ਪੰਜਵਾਂ ਘਰ ਬਾਰਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਬਦ ਦੀ ਆਰੰਭਤਾ ਹੈ ਤੇ ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ, ਬਾਰ੍ਹਵੇਂ ਘਰ 'ਚ ਗਾਇਨ ਕਰਨ ਦੀ ਤਾਕੀਦ। ਉਹ ਅਕਾਲ ਪੁਰਖ ਇੱਕ ਹੈ ਤੇ ਸੰਸਾਰ ਦਾ ਕਰਤਾ ਧਰਤਾ ਸੰਸਾਰ ਨੂੰ ਚਲਾਉਣ ਵਾਲਾ ਤੇ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਤਿਆਗ ਸਗਲ ਸਿਆਣਪਾਂ ਭਜ ਪਾਰ ਬ੍ਰਹਮ ਨਿਰੰਕਾਰ। ਤਿਆਗ ਸਗਲ ਸਿਆਣਪਾਂ, ਜਿਹਨੂੰ ਸਤਿਗੁਰੂ ਕਹਿੰਦੇ ਨੇ ਬਹੁਤ ਸਿਆਣਪ ਅਗਲ ਭਾਰਾ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸਹਿ ਸਿਆਣਪਾਂ ਚਤੁਰਾਈਆਂ ਕਿਤੇ ਨਾ ਆਵੈ ਕਾਮ। ਅਨੇਕਾਂ ਫਰਮਾਨ ਨੇ। ਕਹਿੰਦੇ ਤਿਆਗ ਛੱਡ ਕੇ ਸਿਆਣਪਾਂ ਚਤੁਰਾਈਆਂ, ਕਿਉਂਕਿ ਇਹ ਪੰਜ ਭੂਤਕ ਸਰੀਰ ਨਾਲ ਹੈ, ਇਸ ਤੋਂ ਬਾਅਦ ਨਹੀਂ ਕੋਈ ਸਿਆਣਪ ਚੱਲਣੀ। ਕਹਿੰਦੇ ਇਹਨੂੰ ਛੱਡ, ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ ਦੇ, ਸਿਰਫ ਕੀ ਕਰਨਾ ਹੈ, ਭਜ ਪਾਰ ਬ੍ਰਹਮ ਨਿਰੰਕਾਰ। ਤੇ ਭਜਨਾ ਕਰ, ਸਿਮਰਨਾ ਕਰ ਉਸ ਪਾਰ ਬ੍ਰਹਮ ਨੂੰ, ਉਸ ਨਿਰੰਕਾਰ ਆਕਾਰ ਤੋਂ ਰਹਿਤ ਪ੍ਰਮਾਤਮਾ ਨੂੰ, ਉਸ ਨੂੰ ਜਪਣਾ ਕਰ, ਉਸ ਨੂੰ ਭਜਣਾ ਕਰ। ਹੋਰ ਸਾਰੀਆਂ ਸਿਆਣਪਾਂ ਛੱਡ ਦੇ, ਚਤੁਰਾਈਆਂ ਛੱਡ ਦੇ ਵੀ ਮੈਨੂੰ ਆਹ ਪਤਾ, ਮੈਨੂੰ ਉਹ ਪਤਾ, ਕਿਉਂਕਿ ਜ਼ਿਆਦਾ ਸਿਆਣਪ ਤੇ ਅਗਲਾ ਆਉਣ ਵਾਲਾ ਸਮਾਂ ਔਖਾ ਹੋ ਜਾਏਗਾ। ਏਕ ਸਾਚੇ ਨਾਮ ਬਾਜੋ ਸਗਲ ਦੀਸੈ ਛਾਰ। ਇੱਕ ਸੱਚੇ ਦੇ ਨਾਮ ਤੋਂ ਬਿਨਾਂ ਉਹ ਸਾਰਾ ਕੁਛ ਝੂਠ ਹੈ, ਛਾਰ ਭਾਵ ਨਾਸ਼ ਹੋਣ ਵਾਲਾ। ਸੋ ਪ੍ਰਭ ਜਾਣੀਐ ਸਦ ਸੰਗ ਗੁਰ ਪ੍ਰਸਾਦੀ ਬੁਝੀਐ ਏਕ ਹਰ ਕੈ ਰੰਗ ਰਹਾਉ। ਉਸ ਪਰਮਾਤਮਾ ਨੂੰ ਹਮੇਸ਼ਾ ਨਾਲ ਸੰਗ ਅੰਗ ਸੰਗ ਵਸਦਾ ਜਾਣੀਏ ਤੇ ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਬੁੱਝ ਕੇ ਇੱਕ ਦੇ ਹਰ ਦੇ ਰੰਗ ਦੇ ਵਿੱਚ ਰੰਗ ਵਿੱਚ ਆਨੰਦ ਮਾਣਨਾ ਕਰੀਏ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਸ਼ਰਨ ਸਮਰੱਥ ਏਕ ਕੇਰੀ ਦੂਜਾ ਨਾਹੀ ਠਾਉ। ਕਹਿੰਦੇ ਸ਼ਰਨ ਜਾਣਾ ਤੇ ਕਿਹਦੀ? ਇੱਕ ਸਮਰੱਥ ਜਿਹੜਾ ਸਾਰੀਆਂ ਕਲਾਂ ਸਮਰੱਥ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਊਠਤ ਸੁਖੀਆ ਬੈਠਤ ਸੁਖੀਆ, ਪਉ ਨਹੀਂ ਲਾਗੇ ਜਾਂ ਐਸੇ ਬੁਝੀਆ। ਕਹਿੰਦੇ ਭਾਈ ਉਹ ਪ੍ਰਮਾਤਮਾ ਇੱਕ ਹੈ ਤੇ ਸਭ ਦਾ ਰਾਖਾ, ਸਭ ਦੇ ਕਰਨ ਕਰਾਉਣ ਸਮਰੱਥ ਹੈ। ਇਸ ਲਈ ਸ਼ਰਨ ਸਮਰੱਥ ਏਕ ਕੇਰੀ, ਇੱਕ ਪ੍ਰਮਾਤਮਾ ਦੀ ਸ਼ਰਨ ਵਿੱਚ ਜਾ ਜਿਹੜਾ ਸਭ ਕੁਝ ਕਰਨ ਦੇ ਸਮਰੱਥ ਹੈ ਤੇ ਕਰਾਉਣ ਦੇ ਵੀ ਸਮਰੱਥ ਹੈ। ਦੂਜਾ ਨਹੀਂ ਠਾਉ, ਕਿਉਂਕਿ ਉਹਦੇ ਬਰਾਬਰ ਹੋਰ ਕੋਈ ਐਡਾ ਸਮਰੱਥ ਨਹੀਂ ਹੈ ਜਿਹੜਾ ਲੋਕ ਤੇ ਪਰਲੋਕ ਦੇ ਕਾਰਜ ਰਾਸ ਕਰੇ, ਜਿਹੜਾ ਜਿਉਂਦਿਆਂ ਦੀ ਮੁਕਤੀ ਦੇ ਦੇਵੇ, ਐਸਾ ਵੀ ਸਮਰੱਥ ਸੰਸਾਰ ਵਿੱਚ ਕੋਈ ਨਹੀਂ ਹੈ। ਮਹਾਭਵ ਜਲ ਲੰਘੀਐ ਸਦਾ ਹਰ ਗੁਣ ਗਾਓ। ਕਹਿੰਦੇ ਮਹਾਭਵ ਜਲ ਲੰਘ ਜਾਏਗਾ, ਇਹ ਸੰਸਾਰ ਸਮੁੰਦਰ ਲੰਘ ਜਾਏਗਾ ਕਦੋਂ? ਜਦੋਂ ਹਰ ਗੁਣ ਗਾਓ, ਉਸ ਹਰੀ ਦੇ ਗੁਣ ਗਾਏਗਾ, ਉਸ ਹਰੀ ਦੀ ਸਿਫਤ ਸ਼ਲਾਘਾ ਕਰੇਗਾ। ਜਨਮ ਮਰਨ ਨਿਵਾਰੀਐ ਦੁੱਖ ਨ ਜਮਪੁਰ ਹੋਏ। ਜੰਮਣ ਮਰਨ ਦਾ ਦੁੱਖ ਕੱਟਿਆ ਜਾਏਗਾ, ਦੁੱਖ ਨ ਜਮਪੁਰ ਹੋਏ। ਜਮਪੁਰੀ ਦਾ ਦੁੱਖ ਭਾਵ ਜੰਮਣ ਮਰਨ ਦਾ ਦੁੱਖ ਨਹੀਂ ਸਹੇੜਨਾ ਪਏਗਾ। ਕਿਉਂ? ਕਿਉਂਕਿ ਗੁਰੂ ਦੀ ਸ਼ਰਨ ਵਿੱਚ ਜਦੋਂ ਆਇਆ, ਉਹਦੇ ਹਰੀ ਦੇ ਗੁਣ ਗਾਏ ਨੇ, ਉਸ ਇੱਕ ਦਾ ਆਸਰਾ ਤੱਕਿਆ। ਇਸ ਲਈ ਜੰਮਣ ਮਰਨ ਦਾ ਸਭ ਤੋਂ ਵੱਡਾ ਦੁੱਖ ਮੰਨਿਆ। ਸਤਿਗੁਰੂ ਕਹਿੰਦੇ ਨੇ ਇਹ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਇਹ ਵੀ ਕੱਟਿਆ ਜਾਏਗਾ, ਇਹ ਵੀ ਹਟ ਜਾਏਗਾ। ਨਾਮ ਨਿਧਾਨ ਸੋਈ ਪਾਏ, ਕਿਰਪਾ ਕਰੇ ਪ੍ਰਭ ਸੋਏ। ਪਰ ਮੇਰੇ ਸਤਿਗੁਰੂ ਇਹ ਨਾਮ ਰੂਪੀ ਖਜ਼ਾਨਾ ਉਹ ਇਹੋ ਪਾਉਂਦਾ ਹੈ, ਜੇ ਕਿਰਪਾ ਕਰੇ ਪ੍ਰਭ ਸੋਏ, ਜਿਸ ਤੇ ਤੂੰ ਕਿਰਪਾ ਕਰਦੇ, ਜਿਸ ਤੇ ਤੂੰ ਰਹਿਮਤ ਕਰਦੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਤੈਨੂੰ ਚੰਗਾ ਲੱਗੇ ਤਾਂ ਤੇਰੇ ਗੁਣ ਗਾਏ ਜਾਂਦੇ ਨੇ, ਤੇਰੇ ਤੋਂ ਬਿਨਾਂ ਹੋਰ ਕੋਈ ਗੁਣ ਨਹੀਂ ਗਾ ਸਕਦਾ। ਇਸ ਲਈ ਮੇਰੇ ਸਤਿਗੁਰੂ ਇਹ ਬੜਾ ਔਖਾ ਸੰਸਾਰ ਸਮੁੰਦਰ ਹੈ, ਇਹਦੀਆਂ ਛੱਲਾਂ ਤੰਗ ਕਰਦੀਆਂ ਨੇ, ਪਰ ਨਾਮ ਦਾ ਖਜ਼ਾਨਾ ਉਹੀਓ ਪਾਉਂਦਾ ਹੈ ਜਿਹਦੇ ਤੇ ਤੂੰ ਦਿਆਲੂ, ਜਿਹਦੇ ਤੇ ਤੂੰ ਕਿਰਪਾਲੂ ਹੋ ਜਾਏ। ਏਕ ਟੇਕ ਆਧਾਰ ਏਕੋ, ਏਕ ਕਾ ਮਨ ਜੋਰ। ਏਕ ਟੇਕ ਕਹਿੰਦੇ ਇੱਕ ਦਾ ਹੀ ਆਸਰਾ ਲੈ, ਆਧਾਰ ਮੂਲ ਕਾਰਨ ਵੀ ਇੱਕ ਨੂੰ ਹੀ ਬਣਾ। ਇੱਕ ਏਕ ਕਾ ਮਨ ਜੋਰ, ਤੇ ਮਨ ਵਿੱਚ ਜੇ ਆਸਰਾ ਤੱਕਣਾ ਨਾ, ਮਨ ਵਿੱਚ ਕਿਸੇ ਦੀ ਓਟ ਲੈਣੀ ਹੈ, ਇੱਕ ਨਿਰੰਕਾਰ ਦੀ ਲੈ। ਨਾਨਕ ਜਪੀਐ ਮਿਲ ਸਜ ਸੰਗਤ, ਹਰ ਬਿਨ ਅਵਰ ਨ ਹੋਰ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਨਾਨਕ ਨਾਮ ਲੇਵਾ ਦੀ ਮੋਹਰ ਦੀ ਨਾਮ ਦੀ ਮੋਹਰ ਲਾਉਂਦਿਆਂ ਹੋਇਆਂ ਸ਼ਬਦ ਦੀ ਸਮਾਪਤੀ ਕਰਦਿਆਂ ਹੋਇਆਂ ਬਖਸ਼ਿਸ਼ ਕਰਦੇ ਨੇ, ਨਾਨਕ ਜਪੀਐ ਮਿਲ ਸਾਧ ਸੰਗਤ। ਜਪਣਾ ਹੈ ਨਾ ਤੇ ਕਹਿੰਦੇ ਗੁਰੂ ਦੀ ਸੰਗਤ ਵਿੱਚ ਆ ਕੇ ਜਪ ਭਾਈ। ਦਾਸ ਨਾਨਕ ਕਹਿੰਦਾ ਹਰ ਬਿਨ ਅਵਰ ਨਾ ਹੋਰ, ਉਸ ਤੋਂ ਬਿਨਾਂ ਕੋਈ ਤਾਰਨ ਵਾਲਾ ਨਹੀਂ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਪਰ ਕਦੋਂ ਸੁਣੀ? ਜਦੋਂ ਸਤ ਸੰਗਤ ਵਿੱਚ ਆਏ ਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਉਹ ਪ੍ਰਮਾਤਮਾ ਵਸਦਾ। ਇਸ ਲਈ ਭਾਈ ਉਸ ਇੱਕ ਦਾ ਆਸਰਾ ਤੱਕ ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ ਕੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਅਨੇਕਾਂ ਪ੍ਰਮਾਣ ਨੇ ਬਾਣੀ ਵਿੱਚ। ਕਹਿੰਦੇ ਭਾਈ ਸਾਰੇ ਤਰ੍ਹਾਂ ਦੇ ਕਲਾ ਕਲੇਸ਼ ਦੂਰ ਹੋ ਜਾਣਗੇ, ਸਾਰੇ ਤਰ੍ਹਾਂ ਦੇ ਦੁੱਖ ਦਲਿੱਦਰ ਨਾਸ ਹੋ ਜਾਣਗੇ। ਪਰ ਕਦੋਂ? ਜਦੋਂ ਆਪਣੀ ਸਿਆਣਪ ਛੱਡੇਗਾ ਤੇ ਗੁਰੂ ਦੀ ਸਿਆਣਪ ਲਏਗਾ, ਗੁਰੂ ਦੀ ਮੱਤ ਲਏਗਾ, ਕਿਉਂਕਿ ਉਹਦੇ ਬਰਾਬਰ ਬਿਨਾਂ ਸਾਰਾ ਕੁਛ ਨਾਸ਼ਵੰਤ ਹੈ, ਸਭ ਕੁਛ ਬਿਨਸਣਹਾਰਾ ਹੈ। ਇਸ ਲਈ ਭਾਈ ਉਹਦੇ ਬਰਾਬਰ ਕੋਈ ਸਮਰੱਥ ਨਹੀਂ, ਉਹ ਇੱਕੋ ਇਕੱਲਾ ਹੀ ਹੈ ਜਿਹਦਾ ਸਭ ਕੁਛ ਕਰਨ ਦੇ ਸਮਰੱਥ ਹੈ। ਇਸ ਸਮੁੰਦਰ ਤੋਂ ਵੀ ਲੰਘ ਜਾਏਗਾ, ਬਹੁਤ ਭਾਰਾ ਜਿਹੜਾ ਸਮੁੰਦਰ ਹੈ ਇਹ ਤੋਂ ਵੀ ਲੰਘ ਜਾਏਗਾ, ਪਰ ਜਦੋਂ ਹਰੀ ਦੇ ਗੁਣ ਗਾਏਗਾ। ਇਸ ਲਈ ਇੱਕ ਦਾ ਆਸਰਾ ਲੈ, ਇੱਕ ਦੀ ਓਟ ਲੈ, ਇੱਕ ਦੇ ਮਨ 'ਚ ਉਹ ਉਮੀਦ ਰੱਖ। ਇਸ ਲਈ ਨਾਮ ਨਾਨਕ ਜਪੀਐ ਮਿਲ ਸਾਧ ਸੰਗਤ, ਹਰ ਬਿਨ ਅਵਰ ਨ ਹੋਰ। ਕਹਿੰਦੇ ਸਾਧ ਸੰਗਤ ਵਿੱਚ ਆ ਕੇ ਇੱਕ ਹਰੀ ਨੂੰ ਜਪਣਾ ਕਰ, ਕਿਉਂਕਿ ਉਸ ਤੋਂ ਬਿਨਾਂ ਤੇਰਾ ਆਸਰਾ ਕੋਈ ਨਹੀਂ ਬਣਨਾ, ਤੇਰਾ ਭਾਈਵਾਲ ਕੋਈ ਨਹੀਂ ਬਣਨਾ। ਇਸ ਲਈ ਇੱਕ ਦੀ ਆਸ ਲੈ, ਇੱਕ ਦਾ ਹੀ ਓਟ ਲੈ, ਤਾਂ ਕਿ ਤੇਰਾ ਵੀ ਆਇਆ ਸਫਲਾ ਹੋ ਸਕੇ, ਤੇਰਾ ਇਸ ਸੰਸਾਰ ਵਿੱਚ ਵਿਚਰਿਆ ਸਫਲਾ ਹੋ ਸਕੇ, ਸਿਮਰਨ ਬੰਦਗੀ ਸਫਲੀ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸਤਿਗੁਰੂ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਹਿਜ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।